ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਫੇਸ ਵਾਸਤੇ ਤਿੰਨ ਚਾਰ ਟ੍ਰਿਕ ਬਣਾਉਣ। ਤੇ ਗਰਮੀ ਵਿੱਚ ਆਪਣੇ ਜਿਹੜੀ ਅਲਰਜੀ ਹੋ ਜਾਂਦੀ ਹੈ ਤੇ ਜਾਂ ਫਿਰ ਫੇਸ ਤੇ ਕਾਲਾਪਣ ਆ ਜਾਂਦਾ ਹੈ, ਉਸ ਲਈ ਆਪਾਂ ਆਹ ਦੇਖੋ ਜੀ, ਆਪਾਂ ਨੇ ਐਲੋਵੀਰਾ ਜੈਲ ਲਿਆ ਹੈ। ਇੰਨਾ ਕੁ ਆਪਾਂ ਨੇ ਐਲੋਵੀਰਾ ਜੈਲ ਲਿਆ, ਇੱਕ ਚਮਚ ਜਿੰਨਾ ਕੁ ਹੈ। ਤੇ ਇਹਨੂੰ ਆਪਾਂ ਨੇ ਇੱਦਾਂ ਕੀਤਾ ਏ, ਇੰਨਾ ਕੁ ਟੁਕੜਾ ਐਲੋਵੀਰਾ ਦਾ ਲੈ ਕੇ ਉੱਪਰੋਂ ਆਪਾਂ ਨੇ ਇੱਦਾਂ ਚਲ ਚਾਕੂ ਨਾਲ ਛਿਲਕਾ ਉਤਾਰ ਲਿਆ ਤੇ ਫਿਰ ਇਸ ਨੂੰ ਆਪਾਂ ਨੇ ਇੱਦਾਂ ਕੱਦੂਕਸ ਕਰ ਲਿਆ। ਹੁਣ ਮੈਂ ਨਹੀਂ ਕਰਾਂਗੀ ਕਿਉਂਕਿ ਜ਼ਿਆਦਾ ਹੋ ਜਾਏਗਾ। ਇਸ ਤਰ੍ਹਾਂ ਤਿਆਰ ਕੀਤਾ ਹੈ ਜੀ ਜੈਲ। ਤੇ ਹੁਣ ਲਵਾਂਗੇ ਆਪਾਂ ਇੱਕ ਚਮਚ, ਇਹ ਛੋਟਾ ਚਮਚ ਹੈ ਜੀ, ਤੇ ਇੰਨਾ ਕੁ ਇੱਕ ਚਮਚ ਲੈ ਲਿਆ ਜੀ ਬੇਸਣ। ਤੇ ਹਾਫ ਚਮਚ ਲਵਾਂਗੇ ਜੀ ਆਪਾਂ ਸ਼ਹਿਦ। ਲਓ ਜੀ, ਅੱਧਾ ਚਮਚ ਹੋ ਗਿਆ ਸ਼ਹਿਦ। ਆਪਾਂ ਇਹਨੂੰ ਮਿਕਸ ਕਰਾਂਗੇ। ਫੇਸ ਲਈ ਇੰਨਾ ਕੁ ਬਹੁਤ ਹੁੰਦਾ ਏ, ਤੁਹਾਨੂੰ ਥੋੜ੍ਹਾ ਲੱਗਦਾ ਤੁਸੀਂ ਹੋਰ ਪਾ ਸਕਦੇ ਆ। ਤੇ ਹੁਣ ਜੇ ਹੁਣ ਇਹਦੇ ਵਿੱਚ ਇੱਕ ਹੋਰ ਜ਼ਰੂਰੀ ਗੱਲ ਹੈ ਜੀ, ਜੇ ਹੁਣ ਤੁਹਾਨੂੰ ਲੱਗਦਾ ਵੀ ਇਹ ਬਹੁਤ ਥਿੱਕ ਹੈ ਤਾਂ ਤੁਸੀਂ ਦੋ ਚਾਰ ਬੂੰਦਾਂ ਗੁਲਾਬ ਜਲ ਦੀਆਂ ਐਡ ਕਰ ਸਕਦੇ ਆ ਤੇ ਜਾਂ ਫਿਰ ਐਲੋਵੀਰਾ ਜੈਲ ਥੋੜ੍ਹਾ ਹੋਰ ਕਰ ਲਓ। ਇਹਨੂੰ ਤੁਸੀਂ ਫੇਸ ਤੇ ਲਗਾਉਣਾ ਹੈ ਜੀ। ਫੇਸ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨੂੰ ਫੇਸ ਤੇ ਆਪਾਂ ਫੇਸ ਤੇ ਅਪਲਾਈ ਕਰਨਾ ਹੈ। ਇਸ ਤਰ੍ਹਾਂ ਕਰਕੇ ਇੱਦਾਂ ਇੱਦਾਂ ਕਰਕੇ ਅਪਲਾਈ ਕਰਨਾ ਹੈ ਫੇਸ ਤੇ। ਇਹਨੂੰ ਆਪਾਂ ਨੇ ਵੀਹ ਮਿੰਟ ਰੱਖਣਾ ਹੈ। ਵੀਹ ਮਿੰਟ ਤੋਂ ਬਾਅਦ ਆਪਾਂ ਨਾਰਮਲ ਪਾਣੀ ਨਾਲ ਵਾਸ਼ ਕਰ ਲੈਣਾ ਹੈ। ਬਹੁਤ ਵਧੀਆ ਟ੍ਰਿਕ ਹੈ ਜੀ ਇਹ, ਤੁਸੀਂ ਅਜਮਾ ਕੇ ਦੇਖਿਓ। ਤੁਹਾਡੇ ਫੇਸ ਤੇ ਜਿਹੜਾ ਕਾਲਾਪਣ ਹੈ ਬਿਲਕੁਲ, ਹਫਤੇ ਵਿੱਚ ਤੁਸੀਂ ਇੱਕ ਦਿਨ ਛੱਡ ਕੇ ਵੀ ਕਰ ਸਕਦੇ ਆ, ਰੈਗੂਲਰ ਵੀ ਕਰ ਸਕਦੇ ਆ, ਤੇ ਇੱਕ ਹਫਤਾ ਤੁਸੀਂ ਕਰਕੇ ਵੇਖਿਓ, ਤੁਹਾਡਾ ਚਿਹਰਾ ਬਿਲਕੁਲ ਚਮਕੇਗਾ। ਹਾਂਜੀ, ਨੰਬਰ ਇੱਕ ਇਹ ਟ੍ਰਿਕ ਹੋ ਗਈ ਐਲੋਵੀਰਾ ਜੈਲ ਵਾਲੀ। ਤੇ ਨੰਬਰ ਦੋ ਤੇ ਆ ਜਾਓ ਜੀ। ਤੇ ਆਪਾਂ ਲਵਾਂਗੇ ਉਹੀ ਇੱਕ ਚਮਚ ਬੇਸਣ ਤੇ ਹਾਫ ਚਮਚ ਸ਼ਹਿਦ, ਹਾਫ ਚਮਚ ਜਿੰਨਾ ਸ਼ਹਿਦ ਲੈਣਾ ਹੈ। ਤੇ ਹੁਣ ਇਹਦੇ ਵਿੱਚ ਇੰਨਾ ਕੁ ਇੱਕ ਚਮਚ ਲੈਣਾ ਹੈ ਦਹੀਂ। ਹੁਣ ਆਪਾਂ ਨੇ ਦਹੀਂ ਪਾਉਣਾ ਹੈ ਤੇ ਇੱਕ ਚੁਟਕੀ ਜਿੰਨੀ ਕੁ ਪਾਉਣੀ ਆ ਆਪਾਂ ਨੇ ਹਲਦੀ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹ ਜਿਹੜੀ ਦਹੀਂ ਦੀ ਖਟਾਸ ਹੈ, ਉਹ ਚਿਹਰੇ ਤੋਂ ਬਿਲਕੁਲ ਮੈਲ ਸਾਫ਼ ਕਰੇਗੀ, ਇੱਕਦਮ ਚਮਕਦਾਰ ਬਣੇਗਾ ਚਿਹਰਾ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਅਪਲਾਈ ਕਰਨਾ ਹੈ। ਆਪਣਾ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਇਹ ਟਰੀਟਮੈਂਟ ਕਰ ਲਓ। ਇਹਨੂੰ ਵੀ ਇਸ ਤਰ੍ਹਾਂ ਹੀ ਫੇਸ ਚੰਗੀ ਤਰ੍ਹਾਂ ਸਾਫ਼ ਕਰਕੇ ਫੇਸ 'ਤੇ ਅਪਲਾਈ ਕਰਨਾ ਹੈ। ਇਸ ਤਰ੍ਹਾਂ ਹੀ ਫੇਰ ਇਹਨੂੰ ਇੱਦਾਂ ਅਪਲਾਈ ਕਰਨਾ ਹੈ ਫੇਸ 'ਤੇ। ਕੋਈ ਬਰੱਸ਼ ਲੈ ਲਓ ਜਾਂ ਤੁਸੀਂ ਉਂਗਲੀ ਨਾਲ ਵੀ ਲਗਾ ਸਕਦੇ ਆ। ਅਤੇ ਪੰਦਰਾਂ ਵੀਹ ਮਿੰਟ ਇਹਨੂੰ ਰੱਖ ਕੇ ਫਿਰ ਤੁਸੀਂ ਚੰਗੀ ਤਰ੍ਹਾਂ ਫੇਸ ਵਾਸ਼ ਕਰ ਸਕਦੇ ਆ। ਨੰਬਰ ਦੋ, ਦੋ ਟ੍ਰਿਕ ਹੋ ਗਏ ਜੀ, ਦੋ ਆਪਾਂ ਹੋਰ ਦੱਸਾਂਗੇ। ਅਤੇ ਆਪਾਂ ਨੇ ਲੈਣਾ ਹੈ ਜੀ ਚਾਵਲਾਂ ਦਾ ਆਟਾ, ਇੱਕ ਚਮਚ ਆਟਾ ਚਾਵਲ ਦਾ ਅਤੇ ਇੱਕ ਚਮਚ ਇੱਕ ਚਮਚ ਪਾਉਣਾ ਹੈ ਜੀ ਦਹੀਂ। ਹੁਣ ਮੈਂ ਇਹਦੇ ਵਿੱਚ ਨਹੀਂ ਪਾਵਾਂਗੀ ਕਿਉਂਕਿ ਮੈਂ ਇਹ ਤਿਆਰ ਕਰ ਰਹੀ ਹਾਂ। ਇਹਦੇ ਵਿੱਚ ਇੱਕ ਚਮਚ ਚਾਵਲਾਂ ਦਾ ਆਟਾ ਅਤੇ ਇੱਕ ਚਮਚ ਦਹੀਂ ਅਤੇ ਅੱਧਾ ਚਮਚ ਸ਼ਹਿਦ, ਇਹ ਤਿੰਨੋਂ ਚੀਜ਼ਾਂ ਮੈਂ ਮਿਕਸ ਕਰ ਰਹੀ ਹਾਂ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁਲਾਬ ਜਲ ਪਾ ਸਕਦੇ ਹਾਂ ਅਤੇ ਜੇ ਤੁਹਾਨੂੰ ਲੱਗਦਾ ਹੈ ਵੀ ਗਾੜ੍ਹਾ ਹੈ, ਆਪਾਂ ਥੋੜ੍ਹਾ ਜਿਹਾ ਕੁ ਦਹੀਂ ਹੀ ਪਾਵਾਂਗੇ, ਕਿਉਂਕਿ ਦਹੀਂ ਜਿਹੜਾ ਇਹ ਆਪਣੇ ਚਿਹਰੇ ਤੋਂ ਬਿਲਕੁਲ ਮੈਲ ਸਾਫ਼ ਕਰਦਾ ਏ। ਅੱਜ ਕੱਲ੍ਹ ਸਕਿਨ ਜਿਹੜੀ ਬਰਨ ਹੁੰਦੀ ਆ ਆਪਣੀ, ਕਾਲਾਪਣ ਜ਼ਰੂਰ ਦੂਰ ਕਰਦਾ ਹੈ ਜੀ, ਇਹ ਬਿਲਕੁਲ ਦੂਰ ਕਰ ਦਿੰਦਾ ਹੈ ਕਾਲਾਪਣ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਇਸ ਤਰ੍ਹਾਂ ਦਾ ਪੇਸਟ ਬਣਾ ਲੈਣਾ ਹੈ। ਆ ਦੇਖੋ, ਬਿਲਕੁਲ ਚਿਕਨਾ ਜਿਹਾ ਹੋ ਗਿਆ, ਬਿਲਕੁਲ ਮੁਲਾਇਮ ਹੋ ਗਿਆ। ਅਤੇ ਹੁਣ ਆਪਾਂ ਇਸ ਨੂੰ ਇੱਦਾਂ ਹੀ ਫੇਰ ਇੱਦਾਂ ਕਰਕੇ ਚਿਹਰੇ 'ਤੇ ਲਗਾਵਾਂਗੇ। ਫਿਰ ਲਗਾ ਕੇ ਆਪਾਂ ਇਸ ਨੂੰ ਵੀਹ ਮਿੰਟ ਫੇਰ ਰੱਖਣਾ ਹੈ। ਫਿਰ ਇਹਨੂੰ ਜਿਵੇਂ ਹੱਥ ਗਿੱ ਇਹ ਸੁੱਕ ਜਾਂਦਾ ਹੈ ਜੀ, ਹੱਥ ਗਿੱਲੇ ਕਰਕੇ ਇੱਦਾਂ ਇੱਦਾਂ ਮਸਾਜ ਕਰਨੀ ਆ ਚਿਹਰੇ ਦੀ ਚੰਗੀ ਤਰ੍ਹਾਂ, ਨਾਲੇ ਇਹ ਸਾਫ਼ ਹੋਈ ਜਾਏਗਾ, ਨਾਲੇ ਚਿਹਰੇ ਦੀ ਮਸਾਜ ਹੋਈ ਜਾਏਗੀ। ਤੁਸੀਂ ਨੋਟ ਕਰਨਾ ਵੀ ਜਦੋਂ ਇਹ ਆਪਾਂ ਲਗਾਉਂਦੇ ਹਾਂ ਵਾਈਟ ਹੁੰਦਾ, ਜਦੋਂ ਆਪਾਂ ਵਾਸ਼ ਕਰਾਂਗੇ ਇਹਦਾ ਕਲਰ ਚੇਂਜ ਹੋ ਜਾਏਗਾ, ਕਿਉਂਕਿ ਆਪਣੇ ਚਿਹਰੇ ਦੀ ਜਿਹੜੀ ਮੈਲ ਹੈ ਉਹ ਉਤਾਰਦਾ, ਇਹ ਉਤਾਰੇਗਾ ਜੀ ਮੈਲ ਇਹ। ਅਤੇ ਚੌਥਾ tips ਰਹਿ ਗਿਆ ਆਪਣਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਹਾਂਜੀ, ਚੌਥਾ ਅਤੇ ਲਾਸਟ ਸਟੈਪ ਜਿਹੜਾ ਹੈ ਆਪਣਾ, ਉਹ ਹੈਗਾ ਹੈ ਜੀ ਆਪਾਂ ਨੇ ਇਹ ਹੈਗਾ ਜੀ ਚਾਹ ਪੱਤੀ ਦੇ ਬੀਜਾਂ ਦਾ ਤੇਲ। ਤੁਸੀਂ ਸਰਚ ਕਰਕੇ ਦੇਖ ਸਕਦੇ ਆ। ਇਹ ਚਿਹਰੇ ਵਾਸਤੇ ਬਹੁਤ ਵਧੀਆ ਬੈਨੀਫਿਟ ਹੈ ਇਹਦੇ, ਅਤੇ ਵਾਲ ਵਧਾਉਣ ਵਾਸਤੇ ਵੀ ਇਹ ਵਰਤਿਆ ਜਾਂਦਾ ਏ। ਅਤੇ ਦੂਜਾ ਹੈਗਾ ਏ ਜੀ ਬਦਾਮਾਂ ਵਾਲਾ ਤੇਲ। ਇਹ ਬਦਾਮਾਂ ਵਾਲਾ ਤੇਲ ਅਸੀਂ ਘਰੇ ਬਦਾਮ ਲਿਆ ਕੇ ਕੋਹਲੂ ਤੋਂ ਤਿਆਰ ਕਰਵਾਇਆ ਹੋਇਆ ਏ। ਅਤੇ ਤੀਜਾ ਹੈਗਾ ਜੀ ਦਹੀਂ। ਦਹੀਂ ਨੂੰ ਕਰਦੇ ਹਾਂ ਜੀ ਸਾਈਡ 'ਤੇ। ਪਹਿਲਾਂ ਤੁਸੀਂ ਜਿਹੜੇ ਮੈਂ ਤੁਹਾਨੂੰ ਪਹਿਲਾਂ ਤਿੰਨ ਸਟੈਪ ਦੱਸੇ ਆ, ਉਹ ਤੁਸੀਂ ਮਤਲਬ ਕਿ ਇੱਕ ਸਟੈਪ ਵਰਤੋ ਸੋਮਵਾਰ, ਮੰਗਲਵਾਰ ਕੁਛ ਵੀ ਨਹੀਂ ਲਾਉਣਾ, ਬੁੱਧਵਾਰ ਵਰਤੋ ਦੂਜਾ, ਵੀਰਵਾਰ ਕੁਛ ਨਹੀਂ ਲਗਾਉਣਾ, ਅਤੇ ਤੀਜਾ ਵਰਤੋ ਸ਼ੁੱਕਰਵਾਰ, ਸ਼ਨੀਵਾਰ ਕੁਛ ਨਹੀਂ ਲਗਾਉਣਾ। ਚੌਥਾ ਆ ਗਿਆ ਜੀ ਐਤਵਾਰ। ਐਤਵਾਰ ਨੂੰ ਆਪਾਂ ਨੇ ਜੇ ਤੁਹਾਡੇ ਕੋਲ ਇਹ ਦੋਨੋਂ ਤੇਲ ਨਹੀਂ ਹੈਗੇ ਤਾਂ ਤੁਸੀਂ ਗਾੜਾ ਜਿਹਾ ਦਹੀਂ ਲੈ ਲੈਣਾ ਹੈ। ਗਾੜਾ ਜਿਹਾ ਦਹੀਂ ਲੈ ਕੇ ਇਹਨੂੰ ਫੈਂਟਣਾ ਹੈ। ਫੈਂਟ ਕੇ ਤੁਸੀਂ ਇਹਨੂੰ ਚਿਹਰੇ 'ਤੇ ਲਗਾਉਣਾ ਹੈ। ਪੰਦਰਾਂ ਵੀਹ ਮਿੰਟ ਲੱਗਾ ਰਹਿਣ ਦਿਓ, ਉਸ ਤੋਂ ਬਾਅਦ ਤੁਸੀਂ ਵਾਸ਼ ਕਰ ਲਓ ਅਤੇ ਸਾਬਣ ਵਗੈਰਾ ਬਿਲਕੁਲ ਨਾ ਲਾਓ। ਅਤੇ ਜੇ ਤੁਹਾਡੇ ਜੇ ਤੁਹਾਡੇ ਕੋਲ ਇਹ ਤੇਲ ਹੈਗੇ ਆ ਤਾਂ ਤੁਸੀਂ ਇਹ ਇੱਕ ਤੇਲ ਲੈਣਾ ਹੈ, ਇਹ ਲੈ ਲਓ ਚਾਹੇ ਇਹ ਲੈ ਲਓ, ਅਤੇ ਇਹਨੂੰ ਹੱਥ 'ਤੇ ਲਗਾ ਕੇ ਇੱਦਾਂ ਜਿਵੇਂ ਆਪਾਂ ਕਰੀਮ ਲਗਾਉਂਦੇ ਹਾਂ, ਇਸ ਤਰ੍ਹਾਂ ਮਲ ਲਗਾ ਕੇ ਹੱਥਾਂ ਨੂੰ ਚਿਹਰੇ 'ਤੇ ਲਗਾ ਲਓ ਅਤੇ ਸੌਂ ਜਾਓ। ਸਵੇਰੇ ਉੱਠ ਕੇ ਆਪਣਾ ਵਾਸ਼ ਕਰ ਲਓ ਫੇਸ। ਇਹ ਇਹ ਦੰਦਾਂ ਵਾਸਤੇ ਵੀ ਬਹੁਤ ਵਧੀਆ ਹੈ ਜੀ। ਜੇ ਤੁਸੀਂ ਇਹਦੀ ਕੁਰਲੀ ਕਰਦੇ ਆ, ਮੂੰਹ ਵਿੱਚ ਘੁਮਾ ਕੇ ਤੇਲ ਨੂੰ ਪੰਜ ਸੱਤ ਕੁ ਮਿੰਟ ਕੁਰਲੀ ਕਰੋਗੇ ਤਾਂ ਤੁਹਾਡੇ ਮਸੂੜੇ ਜਿਹੜੇ ਆ ਮਜ਼ਬੂਤ ਹੋਣਗੇ ਇਹਨਾਂ ਦੋਨਾਂ ਤੇਲਾਂ ਨਾਲ, ਅਤੇ ਨਾਲੇ ਮੂੰਹ ਦੀ ਐਕਸਰਸਾਈਜ਼ ਹੋਏਗੀ। ਇੰਨੀ ਕੁ ਮੇਰੀ ਵੀਡੀਓ ਸੀ ਜੀ। ਜੇ ਤੁਹਾਨੂੰ ਪਸੰਦ ਆਈ ਤਾਂ ਜ਼ਰੂਰ ਅੱਗੇ ਸ਼ੇਅਰ ਕਰਨਾ। ਅਗਲੀ ਵੀਡੀਓ 'ਚ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ।